ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਪੰਜ ਗਰਾਈ ਖੁਰਦ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਦੋ ਨਗ ਆ ਜੀ, ਇੱਕ ਸੂਇਆ ਸਵਾਇਆ ਨਗ ਆ ਤੇ ਇੱਕ ਤੋਕੜ ਗੱਭਣ ਆ ਜੀ। ਜਿਹੜੇ ਘਰੋਂ ਆਪਾਂ ਵੀਡੀਓ ਬਣਾ ਰਹੇ ਆ ਜੀ, ਦੁੱਧ ਦਾ ਕੰਮ ਆ ਬਾਈ ਉਹਨਾਂ ਦਾ, ਮੱਝਾਂ ਵੀ ਬਹੁਤ ਗਿਣਤੀ 'ਚ ਆ ਤੇ ਲਗਭਗ ਪੰਜ ਛੇ ਦੇ ਕਰੀਬ ਬਾਈ ਕੋਲ ਗਾਈਆਂ ਵੀ ਨੇ। ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗੇ ਜੀ। ਜੇ ਕੋਈ ਗੱਭਣ ਚੈੱਕ ਪਾਸ ਹੁੰਦਾ ਤਾਂ ਆਪਦਾ ਡਾਕਟਰ ਸਾਹਿਬਾਨ ਨਾਲ ਲੈ ਕੇ ਆਇਓ ਵੀਰੇ। ਜੇ ਕੋਈ ਸੂਇਆ ਸਵਾਇਆ ਨਗ ਆ ਤਾਂ ਆਪਦੀ ਦੋ ਟਾਈਮ ਚਾਰ ਟਾਈਮ ਮਿਲਕਿੰਗ ਕਰ ਸਕਦਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਨਿੱਕਾ ਢਿੱਲੋਂ ਜੀ, ਫਾਦਰ ਦਾ ਨਾਮ ਤੇਜਾ ਸਿੰਘ ਢਿੱਲੋਂ, ਮੱਲਗੇ ਰੋਡ, ਪੰਜਗਰਾਈਂ ਖੁਰਦ ਜੀ, ਜ਼ਿਲ੍ਹਾ ਮੋਗਾ ਜੀ।
ਠੀਕ ਹੈ ਜੀ। ਮੋਬਾਈਲ ਨੰਬਰ ਜੀ?
ਚੁਰਾਨਵੇਂ ਛੇ ਤਰਤਾਲੀ ਚੁਰਾਸੀ ਸੱਤ ਸੌ ਚੁਤਾਲੀ।
ਠੀਕ ਹੈ ਵੀਰੇ, ਦੁੱਧ ਦਾ ਕੰਮ ਹੀ ਆ ਜੀ ਆਪਣਾ?
ਦੁੱਧ ਆ ਬਾਈ ਜੀ।
ਠੀਕ ਹੈ, ਇੱਧਰਲੀ ਬੈਠ ਤੋਂ ਸ਼ੁਰੂ ਕਰਦੇ ਆ। ਸੂਆ ਕਿੰਨਵਾਂ ਸੂਈ ਹੈ ਜੀ?
ਇਹ ਵੀ ਦੂਜੇ ਸੂਈ ਆ।
ਦੰਦੋਂ ਚੈੱਕ ਕੀਤੀ ਹੈ ਜੀ?
ਦੰਦੋਂ ਵੀਰੇ ਚੌਗੀ ਹੋ ਗਈ ਆ, ਧਿਆਨ ਤਾਂ ਮਾਰਿਆ ਨਹੀਂ ਮੈਂ ਕਦੇ।
ਠੀਕ ਹੈ ਵੀਰੇ, ਤੇ ਕਦੋਂ ਸੂਈ ਹੈ ਜੀ ਇਹ?
ਇਹ ਸੂਈ ਡੇਢ ਮਹੀਨਾ ਹੋ ਗਿਆ ਬਾਈ।
ਤੇ ਬੱਚਾ ਵੀਰੇ ਦਾ?
ਬੱਚਾ ਹੈ ਨਹੀਂ ਬਾਈ, ਮਰ ਗਿਆ।
ਐਕਸਪਾਇਰ ਹੋ ਗਿਆ ਜੀ।
ਹਾਂ।
ਠੀਕ ਹੈ ਵੀਰੇ, ਤੇ ਦੁੱਧ ਕਿੰਨਾ ਤਿਆਰ ਆ ਜੀ?
ਦੁੱਧ ਅਠਾਰਾਂ ਕਿਲੋ ਹੈਗਾ ਬਾਈ ਹੁਣ, ਜੋ ਕਿ ਚਾਰ ਟਾਈਮ ਚੋਲੇ ਬਾਈ।
ਜੋਕ ਕੇ ਦੇ ਦਾਂਗੇ? ਥਣਾਂ ਦੀ ਡਨ ਆ ਜੀ?
ਬਿਲਕੁਲ ਓਕੇ ਬਾਈ।
ਏ ਆਈ ਵਗੈਰਾ ਹੋਈ ਹੈ ਜੀ?
ਇਹ ਆਈ ਵੀ ਪੰਦਰਾਂ ਦਿਨ ਹੋ ਗਏ, ਆਕਾਸ਼ਦੀਪ ਤੋਂ ਗੱਭਣਾ।
ਹਾਂ, ਉਹਦਾ ਪ੍ਰੋਪਰ ਰਿਕਾਰਡ ਮਿਲ ਜੂਗਾ ਜੀ?
ਹਾਂ, ਟੀਕਾ ਪਿਆ ਆਪਣਾ ਵੀ ਹੋ ਪਿਆ ਜੀ।
ਅਸਰ ਡ੍ਰੌਪ ਆ ਜੀ ਆਪਣੇ ਕੋਲ। ਠੀਕ ਹੈ ਵੀਰੇ, ਸੱਜਰ ਨੇ ਕਿੰਨਾ ਕੁ ਦੁੱਧ ਦਿੱਤਾ ਜੀ?
ਬਾਈ ਕਿਲੋ ਸੀ ਬਾਈ ਦੁੱਧ, ਹੁਣੀ ਘਟੀ ਆ, ਚਾਰ ਮੁੱਕ ਗਿਆ, ਪੱਠੇ ਮੁੱਕ ਗਏ, ਹੁਣ ਤਾਈ ਵੇਚਣ ਲੱਗਿਆ।
ਥੋੜਾ ਜਿਹਾ ਤਾਂ ਕਰਕੇ ਹੋ ਗਿਆ। ਠੀਕ ਹੈ ਵੀਰੇ, ਤੋਰ ਕੇ ਦਿਖਾ ਦੀ ਜੀ।
ਹਾਂ, ਵੇਚਣੇ ਸੀਗੀ।
ਬਾਈ ਦੇ ਦੱਸਣ ਮੁਤਾਬਕ ਜੀ ਸੂਆ ਬਾਈ ਦੱਸਦਾ ਦੂਜਾ ਸੂਈ ਹੈ ਜੀ, ਡੇਢ ਮਹੀਨਾ ਹੋ ਗਿਆ ਸੂਈ ਨੂੰ ਜੀ। ਬੱਚਾ ਐਕਸਪਾਇਰੀ ਆ, ਪੰਦਰਾਂ ਦਿਨ ਹੋ ਗਏ ਬਾਈ ਦੱਸਦਾ ਕਿ ਆਪਾਂ ਏ ਆਈ ਕਰਵਾਤੀ ਆ ਆਕਾਸ਼ਦੀਪ ਦੇ ਸੀਮਨ ਤੋਂ ਜੀ, ਜਿਹਦਾ ਤੁਹਾਨੂੰ ਪ੍ਰੋਪਰ ਰਿਕਾਰਡ ਮਿਲ ਜੂਗਾ ਜੀ। ਜੇ ਬਰੀਡ ਦੀ ਗੱਲ ਕਰਗੇ ਤਾਂ ਫੁੱਲ ਜਾਤ ਬਰੀਡ ਵਾਲੀ, ਰੰਗ ਪ੍ਰਿੰਟ ਵੀ ਪੂਰਾ ਚੰਗਾ ਜੀ, ਆਪ ਵੀ ਚੰਗੇ ਸੀਮਨ ਦੀ ਆ, ਅੱਗੇ ਲੱਗਿਆ ਵੀ ਚੰਗਾ ਸੀਮਨ ਆ ਜੀ। ਜਿਹੜਾ ਅੱਜ ਦਾ ਦੁੱਧ ਤਿਆਰ ਆ ਜੀ ਨੈਟ, ਉਹ ਅਠਾਰਾਂ ਕਿਲੋ ਆ, ਦੋ ਟਾਈਮ ਚਾਰ ਟਾਈਮ ਛੇ ਟਾਈਮ ਕੋਈ ਵੀਰ ਚਵਾਈ ਕਰ ਸਕਦਾ ਜੀ। ਸਨੱਖ ਪੁਣਾ ਬਹੁਤ ਆ ਵੈੜ 'ਚ, ਬਾਕੀ ਹਵਾਨਾ ਸੋਹਣਾ ਜੀ। ਥਣ ਨੇੜੇ ਤੋਂ ਦਿਖਾ ਦਿੰਨਾ ਜੀ, ਚਾਰ ਹੀ ਥਣ, ਫੋਟ ਸ਼ੰਕ ਭੋਰਾ ਵੀ ਨੇ, ਥਣ ਤੁਸੀਂ ਚੈੱਕ ਕਰ ਸਕਦੇ ਹੋ ਜੀ। ਬਾਕੀ ਥਣਾਂ ਦਾ ਸਾਈਜ਼ ਮਸ਼ੀਨੀ ਵੀ ਆ ਤੇ ਹੱਥੀ ਵੀ ਆ।
ਬਹੁਤ ਪੋਲੀ ਧਾਰ ਬਾਈ, ਹੱਥ ਨਾਲ ਬਈ, ਬਹੁਤ ਜ਼ਿਆਦਾ ਪੋਲੀ, ਇੱਕ ਮਿੰਟ ਦਾ ਕੰਮ ਹੀ ਚੋਣਾ
ਆਪਾਂ ਵੀ ਮਸ਼ੀਨ ਨਾਲ ਚੋਣੇ ਕਿ ਹੱਥ ਨਾਲ ਜੀ? ਹੱਥ ਨਾਲ ਚੋਣੇ ਆ। ਠੀਕ ਹੈ ਵੀਰੇ, ਤੇ ਡਿਮਾਂਡ ਕੀ ਰਹਿਣ ਵਾਲੀ ਹੈ ਜੀ ਇਹਦੀ?
ਤੇ ਮਾੜੇ ਫੋਨ ਤੇ ਕਰਾਂਗੇ ਜੀ।
ਫੋਨ ਤੇ ਹੋਊਗੀ ਜੀ।
ਹਾਂ ਬਾਈ,
ਠੀਕ ਹੈ ਜੀ, ਡਿਮਾਂਡ ਇਹਦੀ ਫੋਨ ਤੇ ਹੋਊਗੀ ਜੀ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਦੋ ਨੰਬਰ ਨਗ, ਇਹਦਾ ਸੂਆ ਕਿੰਨਵਾਂ ਜੀ?
ਇਹ ਪਹਿਲੇ ਬਾਈ ਜੀ
ਦੂਜੇ ਵਾਸਤੇ ਗੱਭਣ ਆ ਜੀ?
ਗੱਭਣਾ ਦੂਜੇ ਇਹ ਚਾਰ ਮਹੀਨੇ ਕ੍ਰੋਸ ਹੋ ਗਏ।
ਕਿੰਨੇ ਸਮੇਂ ਦੀ ਜੀ? ਚੈੱਕ ਪਾਸ ਆ ਜੀ।
ਹਾਂਜੀ, ਚੈੱਕ ਪਾਸ ਜੀ।
ਠੀਕ ਹੈ, ਇਹਦੇ ਕਿਹੜਾ ਸੀਮਨ ਲੱਗਿਆ?
ਇਹ ਲੱਗਿਆ ਜੀ ਅਰਮਾਡਾ ਦਾ ਬਾਈ।
ਠੀਕ ਹੈ ਵੀਰੇ, ਦੁੱਧ ਕਿੰਨਾ ਤਿਆਰ ਹੈ ਜੀ?
ਦੁੱਧ ਜੀ ਇਹ ਹੁਣ ਤੇਰਾਂ ਕਿਲੋ ਹੋਊਗਾ ਚੁੱਕਣ ਵਾਲੇ ਜੀ।
ਜੋਕ ਕੇ ਦੇ ਦਾਂਗੇ ਜੀ? ਥਣਾਂ ਦੀ ਡਨ ਆ ਜੀ?
ਬਿਲਕੁਲ ਓਕੇ ਜੀ।
ਠੀਕ ਹੈ ਵੀਰੇ, ਤੋਰ ਕੇ ਦਿਖਾ ਦਿਓ ਜੀ। ਸੂਆ ਪਹਿਲਾ ਸੂਈ ਆ ਜੀ, ਦੂਜੇ ਸੂਏ ਵਾਸਤੇ ਚਾਰ ਮਹੀਨਿਆਂ ਦੀ ਗੱਭਣ, ਚੈੱਕ ਪਾਸ ਆ ਜੀ। ਰੰਗ ਪ੍ਰਿੰਟ ਜਾਤ ਬਰੀਡ ਦੀ ਇਹ ਵੀ ਪੂਰੀ ਚੰਗੀ ਆ, ਅਰਮਾਂਡਾ ਤੇ ਸੀਮਨ ਤੋਂ ਗੱਭਣ ਆ ਜੀ।
ਨੈਟ ਤੇਰਾਂ ਕਿਲੋ ਦੁੱਧ ਅੱਜ ਦਾ ਤਿਆਰ ਹੋਊਗਾ ਜੀ। ਦੋ ਟਾਈਮ, ਚਾਰ ਟਾਈਮ ਵੀਰ ਕੋਈ ਵੀ ਵੀਰ ਮਿਲਕਿੰਗ ਕਰ ਸਕਦਾ ਜੀ। ਬਾਕੀ ਥਣਾਂ ਦੇ ਸਾਈਜ਼ ਤੁਹਾਨੂੰ ਨੇੜੇ ਤੋਂ ਦਿਖਾ ਦਾਂਗੇ, ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ, ਚਾਰ ਹੀ ਥਣ ਥਣ ਆਪਾਂ ਨੇੜੇ ਤੋਂ ਚੈੱਕ ਕਰਾ ਦਿੰਨੇ ਆ ਜੀ। ਸੋਹਣਾ ਸਾਈਜ਼ ਆ ਥਣਾਂ ਦਾ, ਬਾਕੀ ਗੈਪ ਤੇ ਲੱਗੇ ਵੇ ਆ, ਕੱਲਾ ਕੱਲਾ ਨਿਖੜਵਾ। ਇਹਦੇ ਥੱਲੋਂ ਤੁਸੀਂ ਭਲਾ ਇੱਧਰ ਹੀ ਮੰਨ ਲਓ ਜੀ, ਕੋਈ ਗੱਲ ਨਹੀਂ। ਤੇਰਾਂ ਕਿਲੋ ਨੈਟ ਤਿਆਰ ਆ। ਡਿਮਾਂਡ ਇਹਦੀ ਵੀ ਫੋਨ ਤੇ ਰਹਿਣ ਵਾਲੀ ਹੈ ਜੀ।
ਫੋਨ ਤੇ ਦੋਵਾਂ ਦੀ ਬਾਈ।
ਠੀਕ ਹੈ ਜੀ, ਡਿਮਾਂਡ ਇਹਦੀ ਵੀ ਫੋਨ ਤੇ ਰਹਿਣ ਵਾਲੀ ਹੈ ਜੀ। ਜਿਹਨੂੰ ਨਾ ਕੋਈ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ।
ਜਾਨ ਬਹੁਤ ਜਵਾਨ ਬਹੁਤ ਆ ਵੈੜ ਦੋਨੇ, ਧੱਕੇ ਦਾ ਕਰਦੀਆਂ।
ਸਹੀ ਗੱਲ ਹੈ ਜੀ। ਬਾਕੀ ਜਿਹੜੇ ਵੀਰ ਨੇ ਨਵਾਂ ਫਾਰਮ ਕਿਸੇ ਨੇ ਸ਼ੁਰੂ ਕਰਨਾ, ਉਹਨਾਂ ਵਾਸਤੇ ਨਗ ਦੋਨੇ ਹੀ ਚੰਗੇ ਆ, ਕਿਉਂਕਿ ਜੇ ਆਪਾਂ ਮੁੱਢੋਂ ਬਰੀਡ ਤਿਆਰ ਕਰਾਂਗੇ ਤਾਂ ਸਮਾਂ ਬਹੁਤ ਲੱਗ ਜਾਂਦਾ। ਇਹ ਤਿਆਰ ਕੀਤੀ ਬਰੀਡ ਤੁਹਾਨੂੰ ਮਿਲ ਜਾਣੀ ਆ। ਅੱਗੇ ਚੰਗੇ ਸੀਮਨ ਲੱਗੇ ਵੇ, ਬੱਚੇ ਕਰਮ ਵਾਲੇ ਚੰਗੇ ਪਾਊ। ਨਾਰਮਲ ਲੱਗੇ ਕਿ ਸੈਕਸਰ ਲੱਗੇ ਵੇ ਆ?
ਨਹੀਂ, ਨਾਰਮਲ ਦੋਨਾਂ ਵੀਰੇ। ਹਾਂਜੀ।
ਨਾਰਮਲੀ ਲੱਗੇ ਵੇ। ਠੀਕ ਹੈ ਜੀ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।